ਹਾਂ, ਫੋਟੋ ਖਿਚਾਈ ਆ, ਆਸ਼ੂ is must, ਮਤਲਬ ਵੀ ਆਸ਼ੂ ਜ਼ਰੂਰੀ ਹੈ। ਐਡਾ ਕਿਹੜਾ ਨੈਲਸਨ ਮੰਡੇਲਾ ਚਰਚਿਲ ਹੈ ਵੀ ਜ਼ਰੂਰੀ ਹੈ? ਤਾਂ ਮਜਬੂਰੀ ਹੈ। ਸਹੀ ਹੈ ਨਾ ਗੱਲ? ਤਾੜੀਆਂ ਮਾਰ ਕੇ ਹੌਸਲਾ ਵਧਾ ਸਾਡੀ ਟੀਮ ਦਾ। ਮੈਂ ਪੋਤੜੇ ਫਰੋਲ ਦੂੰ ਇਹਨਾਂ ਦੇ। ਮੇਰੇ ਕੋਲ ਕੱਲੀ ਕੱਲੀ ਗੱਲ ਪਈ ਆ, ਨਹੀਂ ਤਾਂ ਹੀ ਡਰਦੇ ਨੇ ਇਹ ਵੀ ਇਹ ਦੱਸ ਦਿੰਦਾ ਯਾਰ, ਬਾਹਲਾ ਪੰਗਾ ਹੈ। ਵਿਧਾਨ ਸਭਾ 'ਚ ਦੇਖਿਆ ਤੁਸੀਂ, ਦੇਖਦੇ ਹੋਵੋਗੇ ਵਿਧਾਨ ਸਭਾ 'ਚ ਜਦੋਂ ਮੈਂ ਕਹਿਣਾ ਬਾਜਵਾ ਸਾਹਿਬ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਅੱਖਾਂ 'ਚ ਅੱਖਾਂ ਪਾ ਕੇ ਕਰੋ ਗੱਲ। ਤੁਸੀਂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਨ ਵਾਲੇ, ਅਸੀਂ ਆਟੇ ਦੇ ਬਿਸਕੁਟਾਂ ਵਾਲੇ। ਦੀਵਾਲੀ ਵੇਲੇ ਬੇਬੇ ਦੀਵਾਲੀ ਤੋਂ 20 ਦਿਨ ਪਹਿਲਾਂ ਕਢਾ ਲਿਆਉਂਦੀ ਸੀ ਪੀਪਾ ਬਿਸਕੁਟਾਂ ਦਾ, ਕਢਾ ਲਿਆਉਂਦੀ ਸੀ। ਮੈਂ ਤੇ ਮੇਰੀ ਭੈਣ ਘਰੇ ਹੁੰਦੇ ਸੀ, ਜੋ ਪੀਪਾ ਆ ਗਿਆ ਚਲੋ ਵੀ ਹੁਣ ਬਿਸਕੁਟ ਮਿਲਣਗੇ ਨਾ, ਬੇਬੇ ਜਿੰਦੀ ਲਾਉਂਦੀ ਐਡੀ, ਕਹਿੰਦੀ ਵੀ ਨਾ ਇਹ ਤਾਂ ਦੀਵਾਲੀ ਵਾਲੇ ਦਿਨ ਘਰੂੰਡੀ 'ਚ ਪਹਿਲਾਂ ਮੱਥਾ ਟੇਕ ਕੇ ਉਹ ਤੋਂ ਬਾਅਦ ਮਿਲਣਗੇ। ਅਸੀਂ ਕਿਹਾ ਦੀਵਾਲੀ 'ਚ ਪਏ ਨੇ 15-20 ਦਿਨ, ਉਹ ਤੱਕ ਤਾਂ ਸਾਡੀਆਂ ਲਾਲਾਂ ਵੀ ਮੁੱਕ ਜਾਣੀਆਂ। ਇਹਨਾਂ ਦੇ ਹੱਥੋਂ ਗੇਮਾਂ ਨਿਕਲ ਗਈਆਂ, ਇਹਨਾਂ ਦੇ ਹੱਥੋਂ ਗੇਮਾਂ ਨਿਕਲ ਗਈਆਂ। 2022 'ਚ ਤੁਸੀਂ ਉਹ ਕਮਾਲ ਕਰਤੀ, ਮੈਨੂੰ ਲੱਗਦਾ ਦੋ ਚਾਰ ਨੂੰ ਤਾਂ ਹਜੇ ਵੀ ਉਹਦੇ ਘਰਦਿਆਂ ਨੇ ਉਹਨਾਂ ਨੇ ਦੱਸਿਆ ਨਹੀਂ ਹੋਣਾ ਵੀ ਆਪਾਂ ਹਾਰ ਗਏ, ਵੀ ਕਿਤੇ ਹੌਂਕਾ ਨਾ ਲੈ ਜੇ। ਉਹੀ ਕਹੀ ਜਾਂਦੇ ਹੋਣੇ ਵੀ ਹਜੇ ਗਿਣਤੀ ਚੱਲੀ ਜਾਂਦੀ ਹੈ, 2000 ਦੇ ਬੱਚੇ ਆ ਬਸ। ਇਹੋ ਜਿਹੇ ਇੰਨੇ ਭਮੱਤਰ ਗਏ, ਇੰਨੇ ਭਮੱਤਰੇ ਪਏ ਆ ਵੀ ਘਰ ਦੇ ਹੀ ਕਹੀ ਜਾਂਦੇ ਵੀ ਗਿਣਤੀ ਚੱਲੀ ਜਾਂਦੀ ਹੈ ਹਜੇ, ਦੱਸਿਓ ਨਾ ਭਾਈ, ਦੱਸਿਓ ਨਾ, ਦਿਲ ਤੇ ਲਾ ਜਾਓ, ਹੌਂਕਾ ਲੈ ਜਾਓ। ਆਹ ਹਾਲ ਹੋਈ ਪਈ ਇਹਨਾਂ ਦੇ, ਦਿਮਾਗੀ ਤਵਾਜ਼ਨ ਹੱਲ ਗਏ ਇਹਨਾਂ ਦੇ ਵੀ ਆਹ ਕੀ ਹੋ ਗਿਆ ਯਾਰ। ਫਿਰ ਹੁਣ ਦੂਜੇ ਪਾਸਿਓਂ ਕਰਦੇ ਹੁੰਦੇ ਆ, ਜਿਵੇਂ ਉਹ ਕਿਤੇ ਰਿਜ਼ਲਟ ਆਇਆ 10ਵੀਂ ਦਾ, ਮੁੰਡੇ ਦੇ ਬਾਪੂ ਨੇ ਪੁੱਛਿਆ, ਕਹਿੰਦਾ ਵੀ ਕਿਵੇਂ ਰਿਹਾ ਰਿਜ਼ਲਟ ਤੇਰਾ? ਉਹ ਕਹਿੰਦਾ ਜੀ ਨੰਬਰਦਾਰ ਦਾ ਮੁੰਡਾ ਫੇਲ ਹੋ ਗਿਆ। ਉਹ ਕਹਿੰਦਾ ਚਲੋ ਉਹ ਤਾਂ ਹੋ ਗਿਆ, ਤੇਰਾ ਰਿਜ਼ਲਟ ਕਿਵੇਂ ਰਿਹਾ? ਕਹਿੰਦਾ ਸਾਡੇ ਨਾਲ ਇੱਕ ਫਲਾਨੇ ਪਿੰਡ ਦੀ ਸਰਪੰਚ ਦੀ ਕੁੜੀ ਵੀ ਪੜ੍ਹਦੀ ਸੀ, ਉਹ ਵੀ ਫੇਲ ਹੋ ਗਈ ਬਾਪੂ। ਉਹ ਕਹਿੰਦਾ ਚਲੋ ਉਹ ਤਾਂ ਹੋ ਗਈ, ਤੇਰਾ ਰਿਜ਼ਲਟ ਕਿਵੇਂ ਰਿਹਾ? ਕਹਿੰਦਾ ਐਸਡੀਐਮ ਦਾ ਮੁੰਡਾ ਵੀ ਫੇਲ ਹੋ ਗਿਆ 10ਵੀਂ ਚੋਂ। ਅੱਛਾ ਉਹ ਤਾਂ ਹੋ ਗਿਆ ਪੁੱਤ, ਤੇਰਾ ਕਿਵੇਂ ਰਿਹਾ? ਕਹਿੰਦਾ ਜਦੋਂ ਐਡੇ ਐਡੇ ਫੇਲ ਹੋ ਗਏ ਬਾਪੂ, ਤੂੰ ਤਾਂ ਸਰਪੰਚ ਵੀ ਨਹੀਂ ਹੈਗਾ, ਹੁਣ ਤੇਰੇ ਵਾਲੇ ਦੇ ਵਿੱਚ ਹੀ ਗਿਆ। ਉਹ ਹੁਣ ਜਦੋਂ ਕਹਿੰਦੇ ਨੇ ਹਾਰ ਗਏ, ਕਹਿੰਦੇ ਮੈਂ ਕਿਹੜਾ ਇਕੱਲਾ ਹਾਰ ਗਿਆ, ਤੂੰ ਵੀ ਤਾਂ ਹਾਰ ਗਿਆ, ਐਂ ਕਹੀ ਜਾਂਦੇ ਇੱਕ ਦੂਜੇ ਨੂੰ। ਮਜੀਠੀਆ ਵੀ ਹਾਰ ਗਿਆ, ਮਜੀਠੀਆ ਕਹੀ ਜਾਂਦਾ ਸਿੱਧੂ ਵੀ ਹਾਰ ਗਿਆ, ਮੈਂ ਕੀ ਕਰਾਉਣਾ। ਉਹ ਕਹਿੰਦਾ ਮਲੂਕਾ ਕਿਹੜਾ ਜਿੱਤ ਗਿਆ, ਉਹ ਕਹਿੰਦਾ ਭੱਠਲ ਜਿੱਤ ਗਈ, ਐਂ ਕਹੀ ਜਾਂਦੇ ਹੁਣ ਇੱਕ ਦੂਜੇ ਨੂੰ। ਇਹ ਕੰਮ ਤੁਸੀਂ ਕੀਤਾ ਯਾਰ, ਕਮਾਲ ਕਰਤੀ ਬਈ, ਹਿਸਟਰੀ ਲਿਖਤੀ ਤੁਸੀਂ ਯਾਰ, ਕਮਾਲ। ਇਹੀ ਕਰਿਆ ਕਰੋ, ਪੰਜਾਬ ਵਾਲੇ ਜਦੋਂ ਕਰਦੇ ਆ ਫਿਰ ਅਸੀਂ ਆਪਦੀ ਆਈ ਤੇ ਆ ਜਾਣ ਤਾਂ ਹੀ ਕਰਦੇ ਆ ਫਿਰ ਤਾਂ। ਸੋ ਇਸ ਕਰਕੇ ਤੁਹਾਨੂੰ ਕਹਿਣ ਆਇਆ, ਇੱਕ ਨੰਬਰ ਤੇ ਬਟਨ ਹੈ ਝਾੜੂ ਵਾਲਾ। ਝਾੜੂ ਦਾ ਕੰਮ ਹੀ ਸਫਾਈ ਕਰਨਾ, ਆਪਣਾ ਚੋਣ ਨਿਸ਼ਾਨੀ ਬਾਹਲਾ ਵਧੀਆ। ਮਾਵਾਂ ਭੈਣਾਂ ਤਾਂ ਦੱਸਣ ਦੀ ਲੋੜ ਹੀ ਨਹੀਂ, ਇਹ ਤੜਕੇ ਤੜਕੇ 5:30 ਵਜੇ ਹਨੇਰੇ 'ਚ ਵੀ ਭਾਲ ਲੈਂਦੀਆਂ ਨੇ ਵੀ ਕਿੱਥੇ ਜੇ ਪਿਆ।
ਆ ਤੁਸੀਂ ਬਾਹਲੇ ਖੁਸ਼ ਨਾ ਹੋ, ਜੇ ਲੋੜ ਪੈ ਜੇ ਇਹੋ ਜਿਹੇ ਵੇਲੇ ਵੀ ਭਾਲ ਲੈਂਦੀਆਂ ਨੇ। ਕੰਮ ਉਹੀ ਆਉਂਦਾ ਹੈ। ਗੱਲ ਇਹ ਹੈ ਵੀ ਸਵੇਰੇ ਇੱਧਰਲੇ ਪਾਸਿਓਂ ਫੜ ਕੇ ਸਫਾਈ ਹੁੰਦੀ ਹੈ, ਆਥਣੇ ਦੂਜੇ ਪਾਸਿਓਂ ਫੜਨਾ ਪੈਂਦਾ, ਕਰਦਾ ਸਫਾਈ ਹੋਈ ਆ ਉਹ। ਸੋ ਬਚਾਓ ਵਿੱਚ ਹੀ ਬਚਾਓ ਹੈ। ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਆਪਣਾ ਮਕਾਨ ਜਾਂ ਦੁਕਾਨ ਸਾਫ਼ ਕਰਦੇ ਸੀ, ਹੁਣ ਇਸ ਝਾੜੂ ਨਾਲ ਅਰਵਿੰਦ ਕੇਜਰੀਵਾਲ ਦੀ ਅਗਵਾਈ 'ਚ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ ਜੀ। ਆਜੋ, ਕਿਆ ਬਾਤ। ਮੇਰੇ ਨਾਲੋਂ ਵੱਧ ਗਲੇ ਤੁਸੀਂ ਬਿਠਾ ਰੱਖਿਆ। ਅਸੀਂ ਤਾਂ ਚਲੋ ਬੋਲਦੇ ਆਂ ਵੀ ਭਾਸ਼ਣ ਦਿੰਦੇ ਆ ਰੋਜ਼, ਪਰ ਤੁਸੀਂ ਨਾਰੇ ਲਾ ਲਾ ਕੇ ਆਪਦੇ ਗਲੇ ਬਿਠਾ ਰੱਖਿਆ। ਇਹ ਪਿਆਰ ਹੈ ਯਾਰ, ਇਦਾਂ ਇਹਦੇ ਕੋਈ ਮੁੱਲ ਨਹੀਂ, ਕਿਸੇ ਕਰੰਸੀ 'ਚ ਇਸ ਪਿਆਰ ਦਾ ਕੋਈ ਮੁੱਲ ਨਹੀਂ। ਕਿੰਨੇ ਵੱਜ ਗਏ ਜੀ? 8 ਵਜੇ ਕੋਈ ਲੀਡਰ ਨੂੰ ਸੁਣਨ ਆਜੂ ਇੱਥੇ? ਸੁਖਬੀਰ ਬਾਦਲ 8 ਵਜੇ ਪਹਿਲਾਂ ਤਾਂ ਆਪ ਨਹੀਂ ਆ ਸਕਦਾ ਉਹ। ਪਹਿਲੀ ਗੱਲ ਤਾਂ ਨਾ ਕੈਪਟਨ ਆ ਸਕਦਾ 8 ਵਜੇ। 8 ਵਜੇ ਵਾਲਾ ਤਾਂ ਹੈ ਹੀ ਨਹੀਂ, ਉਹ ਤਾਂ 4 ਵਜੇ ਤੱਕ ਵਾਲੇ ਨੇ। ਪਹਿਲੀ ਗੱਲ ਤਾਂ ਆਉਂਦੇ ਨਹੀਂ, ਜੇ ਆ ਗਏ ਦਿਨੇ ਤਾਂ ਦਿਨੇ ਨਹੀਂ ਰਿਸਕ ਲੈਂਦੇ ਵੀ ਕੋਈ ਪੰਗਾ ਨਾ ਪੈ ਜੇ, ਰਾਤ ਨੂੰ ਕਿੱਥੇ? ਹੁਣ ਤੁਸੀਂ ਦੇਖੋ, ਧਰਮ ਦੇ ਨਾਂ ਤੇ ਪੈਸਾ ਖਾਦਾ, ਧਰਮ ਨੂੰ ਐ ਮੁੱਠੀ 'ਚ ਲਿਆ, ਗੁਰੂ ਦੀਆਂ ਗੋਲਕਾਂ ਖਾ ਗਏ, ਲੋਕਾਂ ਦਾ ਗਰੀਬਾਂ ਦਾ ਪੈਸਾ ਖਾ ਗਏ, ਕਦੇ ਪ੍ਰੀ ਮੈਟ੍ਰਿਕ ਸਕਾਲਰਸ਼ਿਪ ਦਾ ਗਰੀਬਾਂ ਦਾ ਵਜ਼ੀਫਾ ਖਾ ਗਏ, ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਵਜ਼ੀਫਾ ਖਾ ਗਏ। ਕਿੱਥੇ ਲੈ ਗਏ ਪੈਸੇ? ਨਾਲ ਲੈ ਜਾਣਗੇ। ਇੱਥੇ ਹੀ ਸੁਰਗ ਨਰਕ ਨੇ, ਪਲਸਤਰਾਂ ਚ ਨਿਕਲੀ ਜਾਂਦੇ, ਕਦੇ ਇੱਧਰਲੀ ਬਾਂਹ ਜੀ ਤੈਂ ਕਰੀ ਬੈਠਾ ਹੁੰਦਾ, ਕਦੇ ਇੱਧਰਲੀ ਤੇ ਖੜੀ ਹੁੰਦਾ, ਕਦੇ ਕਦੇ ਲੱਤ ਤੇ ਬੰਨੀ ਬੈਠਾ ਸੀ। ਨਾ ਉਹਦਾ ਕੋਈ ਜੋੜ ਰਿਹਾ, ਨਾ ਗੱਠ ਜੋੜ ਰਿਹਾ, ਨਾ ਕੋਈ ਜੋੜ ਟੁੱਟਣ ਕਨੀ ਰਿਹਾ, ਨਾ ਗੱਠ ਜੋੜ ਟੁੱਟਣ ਕਨੀ ਹੋ ਰਿਹਾ, ਸਾਰਾ ਟੁੱਟ ਗਿਆ ਸਰ। ਉਹ ਬੀਐਸਪੀ ਵਾਲੇ ਵੀ ਛੱਡ ਗਏ, ਕੋਈ ਨਹੀਂ। ਅੱਛਾ, ਜਲੰਧਰ ਇਲੈਕਸ਼ਨ ਲੜੀ, ਤੱਕੜੀ ਤੇ ਕੋਈ ਹੋਰ, ਸੁਖਬੀਰ ਬਾਦਲ ਹਾਥੀ ਤੇ ਚੜਿਆ ਫਿਰੇ। ਪਹਿਲੀ ਵਾਰ ਹੋਇਆ ਵੀ ਸੁਖਬੀਰ ਬਾਦਲ ਹਾਥੀ ਦਾ ਪ੍ਰਚਾਰ ਕਰੀ ਜਾਂਦਾ, ਤੱਕੜੀ ਕੋਈ ਹੋਰ ਲਈ ਫਿਰਦਾ। ਉਹ ਮੈਂ ਕਿਹਾ ਯਾਰ ਤੁਸੀਂ ਆਪ ਦਾ ਸਾਂਭ ਲਓ ਪਾਰਟੀ। ਉਹ ਜਿਹੜੇ ਕਹਿੰਦੇ ਸੀ ਰਾਜ ਕਰਾਂਗੇ 25 ਸਾਲ, ਉਹਨਾਂ ਕੋਲ ਅੱਜ 25 ਬੰਦੇ ਨਹੀਂ ਹੈਗੇ। ਜੇ ਕੋਈ ਆਪ ਵਿੱਚ ਨਾ ਪਾਰਟੀ 'ਚ ਕੋਈ ਜਾਂਚ ਜੂੰਚ ਕਰਾਉਣੀ ਜਾਂ ਫੈਸਲੇ ਲੈਣ ਵਾਸਤੇ ਕਮੇਟੀ ਬਣਾਉਣੀ ਪੈ ਜੇ, ਕਹਿੰਦੇ 5 ਮੈਂਬਰੀ ਕਮੇਟੀ ਬਣਾਈ। ਮੈਂ ਕਿਹਾ 11 ਦੀ ਬਣਾਉਣੀ ਪੈਗੀ, ਬੰਦੇ ਕਿੱਥੋਂ ਲਿਆਉਂਗੇ ਤੁਸੀਂ? 11 ਹੈ ਹੀ ਨਹੀਂ, 5 ਮੈਂਬਰੀ ਨਾਲ ਹੀ ਚੱਲਦਾ ਨਾ ਕੰਮ। ਸੋ ਇਸ ਕਰਕੇ ਇਹ ਕੁਦਰਤ ਹੈ ਜੀ। ਇਹ ਹੰਕਾਰ ਕਰਦੇ ਸੀ ਨਾ, ਹੰਕਾਰ ਸੀਗਾ, ਬਹੁਤ ਜ਼ਿਆਦਾ ਹੰਕਾਰ ਸੀ। ਇਹ ਵੀ ਉਹਦੇ ਚ ਵੀ, ਆਸ਼ੂ ਚ ਵੀ ਹੰਕਾਰ ਹੈ। ਹਾਂ, ਫੋਟੋ ਖਿਚਾਈ ਆ, ਆਸ਼ੂ is must, ਮਤਲਬ ਵੀ ਆਸ਼ੂ ਜ਼ਰੂਰੀ ਹੈ। ਐਡਾ ਕਿਹੜਾ ਨੈਲਸਨ ਮੰਡੇਲਾ ਚਰਚਿਲ ਹੈ ਵੀ ਜ਼ਰੂਰੀ ਹੈ? ਤਾਂ ਮਜਬੂਰੀ ਹੈ। ਸਹੀ ਹੈ ਨਾ ਗੱਲ? ਤਾੜੀਆਂ ਮਾਰ ਕੇ ਹੌਸਲਾ ਵਧਾ ਸਾਡੀ ਟੀਮ ਦਾ। ਮੈਂ ਪੋਤੜੇ ਫਰੋਲ ਦੂੰ ਇਹਨਾਂ ਦੇ। ਮੇਰੇ ਕੋਲ ਕੱਲੀ ਕੱਲੀ ਗੱਲ ਪਈ ਆ, ਨਹੀਂ ਤਾਂ ਹੀ ਡਰਦੇ ਨੇ ਇਹ ਵੀ ਇਹ ਦੱਸ ਦਿੰਦਾ ਯਾਰ ਬਾਹਲਾ ਪੰਗਾ ਹੈ। ਵਿਧਾਨ ਸਭਾ 'ਚ ਦੇਖਿਆ ਤੁਸੀਂ, ਦੇਖਦੇ ਹੋਵੋਗੇ ਵਿਧਾਨ ਸਭਾ 'ਚ ਜਦੋਂ ਮੈਂ ਕਹਿਣਾ ਬਾਜਵਾ ਸਾਹਿਬ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਅੱਖਾਂ 'ਚ ਅੱਖਾਂ ਪਾ ਕੇ ਕਰੋ ਗੱਲ। ਤੁਸੀਂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਨ ਵਾਲੇ, ਅਸੀਂ ਆਟੇ ਦੇ ਬਿਸਕੁਟਾਂ ਵਾਲੇ।
ਦੀਵਾਲੀ ਵੇਲੇ ਬੇਬੇ ਦੀਵਾਲੀ ਤੋਂ 20 ਦਿਨ ਪਹਿਲਾਂ ਕਢਾ ਲਿਆਉਂਦੀ ਸੀ ਪੀਪਾ ਬਿਸਕੁਟਾਂ ਦਾ, ਕਢਾ ਲਿਆਉਂਦੀ ਸੀ। ਮੈਂ ਤੇ ਮੇਰੀ ਭੈਣ ਘਰੇ ਹੁੰਦੇ ਸੀ, ਜੋ ਪੀਪਾ ਆ ਗਿਆ ਚਲੋ ਵੀ ਹੁਣ ਬਿਸਕੁਟ ਮਿਲਣਗੇ। ਨਾ, ਬੇਬੇ ਜਿੰਦੀ ਲਾਉਂਦੀ ਐਡੀ, ਕਹਿੰਦੀ ਵੀ ਨਾ, ਇਹ ਤਾਂ ਦੀਵਾਲੀ ਵਾਲੇ ਦਿਨ ਘਰੂੰਡੀ 'ਚ ਪਹਿਲਾਂ ਮੱਥਾ ਟੇਕ ਕੇ ਉਹ ਤੋਂ ਬਾਅਦ ਮਿਲਣਗੇ। ਅਸੀਂ ਕਿਹਾ ਦੀਵਾਲੀ 'ਚ ਪਏ ਨੇ 15-20 ਦਿਨ, ਉਹ ਤੱਕ ਤਾਂ ਸਾਡੀਆਂ ਲਾਲਾਂ ਵੀ ਮੁੱਕ ਜਾਣੀਆਂ, ਵੀ ਇਹਦਾ ਕਿਵੇਂ ਕਰੀਏ ਬਿਸਕੁਟਾਂ ਦਾ ਫਿਰ, ਪਰ ਜਿੰਦਾ ਲੱਗਿਆ ਪਿਆ, ਹੁਣ ਕੀ ਕਰੀਏ।
ਤੇ ਇੱਕ ਦਿਨ ਕਿਤੇ ਮੈਨੂੰ ਉਹ ਸਟੋਰ 'ਚ ਪੀਪਾ ਪਿਆ ਸੀ, ਮੈਨੂੰ ਕੁਝ
ਉੱਥੋਂ ਲੈਣ ਵਾਸਤੇ ਭੇਜਤਾ ਬੇਬੇ ਨੇ।
ਹਨੇਰਾ ਜਿਹਾ ਸੀ, ਮੈਂ
ਲਾਈਟ ਜੀ ਲੱਭਣ ਲੱਗਿਆ, ਕਿਤੇ ਮੇਰਾ ਪੈਰ ਪੀਪੇ 'ਚ ਵੱਜਿਆ, ਪੀਪਾ ਥੋੜਾ ਜਿਹਾ ਗਾਂਹ ਹੋ ਗਿਆ। ਜਦੋਂ ਮੈਂ ਲਾਈਟ ਲਾਈ, ਜਿੱਥੇ ਪਹਿਲਾਂ ਪੀਪਾ ਸੀ ਉੱਥੇ ਚਾਬੀ ਪਈ। ਬੇਬੇ ਨੇ ਪੀਪੇ ਥੱਲੇ ਰੱਖ ਰੱਖੀ ਸੀ। ਮੈਂ ਕਿਹਾ ਕੰਮ ਬਣ ਗਿਆ ਆਪਣਾ। ਤੇ ਆਪਾਂ ਜਿੰਦਾ ਖੋਲਿਆ, ਜਿੰਨੇ ਕੁ ਬਿਸਕੁਟ ਜੇਬ 'ਚ ਪਏ ਆਪਾਂ ਪਾ ਕੇ ਆਪਦਾ ਜਿੰਦਾ ਲਾ ਕੇ ਫੇਰ ਥੱਲੇ ਧਰਤੀ, ਉਹਦੇ ਚਾਬੀ ਉੱਥੇ ਧਰਤੀ ਤੇ।